ਬਾਂਦਰ ਹੱਥ ਤਲਵਾਰ ਹੋਣਾ। ਜਦੋਂ ਕਿਸੇ ਨਿਕੰਮੇ ਬੰਦੇ ਦੇ ਹੱਥ ਦੇ ਵਿੱਚ ਪੈਨ ਆ ਜਾਵੇ, ਤਾਕਤ ਆ ਜਾਵੇ ਔਰ ਉਹ ਦੂਸਰਿਆਂ ਦੇ ਜਿਹੜਾ ਹੈ ਉੱਪਰ ਆ ਕੇ ਬੈਠ ਜਾਵੇ, ਉੱਚੀ ਰੁਤਬੇ 'ਤੇ ਜਾਂ ਉੱਚੀ ਕੁਰਸੀ ਦੇ ਉੱਤੇ ਆ ਕੇ ਬੈਠ ਜਾਵੇ, ਅਤੇ ਫਿਰ ਜੋ ਉਹ ਕਰਦਾ ਹੈ ਅਤੇ ਜਿਵੇਂ ਦੇ ਉਹ ਆਪਣੇ ਹੇਠਾਂ ਕੰਮ ਕਰਨ ਵਾਲਿਆਂ ਨੂੰ ਤੰਗ ਕਰਦਾ ਹੈ ਜਾਂ ਉਹਨਾਂ ਦਾ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਹੈ ਉਹ ਖਰਾਬ ਹੀ ਕਰਨ ਵਾਲੀ ਗੱਲ ਹੁੰਦੀ ਹੈ ਕਿ ਪਰੇਸ਼ਾਨੀਆਂ ਦਿੰਦਾ ਹੈ, ਅਤੇ ਉਹ ਹੁੰਦਾ ਬਾਂਦਰ ਦੇ ਹੱਥ ਤਲਵਾਰ ਆਉਣਾ। ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਬਾਂਦਰ ਨੇ ਕਿੱਧਰ ਨੂੰ ਤਲਵਾਰ ਚਲਾਉਣੀ, ਕੀ ਕਰਨਾ, ਕੀ ਨੁਕਸਾਨ ਕਰਨਾ, ਫਲ ਵਾਲੇ ਬੂਟੇ ਪੱਟਣੇ, ਬੰਦਿਆਂ ਦੇ ਸ ਮਾਰਨੀ, ਕੀ ਕਰਨਾ, ਮਤਲਬ ਉਹ ਨੁਕਸਾਨ ਹੀ ਕਰੇਗਾ ਜਿਹੜਾ ਜਦੋਂ ਬੇਸਮਝ ਬੰਦੇ ਦੇ ਹੱਥ ਦੇ ਵਿੱਚ ਕੋਈ ਕਲਮ ਆ ਜਾਂਦੀ ਆ, ਕੋਈ ਤਾਕਤ ਆ ਜਾਂਦੀ, ਕੋਈ ਅਹੁਦਾ ਆ ਜਾਂਦਾ, ਕੋਈ ਰੁਤਬਾ ਆ ਜਾਂਦਾ। ਜਦੋਂ ਵੀ ਤੁਹਾਡੇ ਕੋਲ ਕੋਈ ਰੁਤਬਾ ਆਉਂਦਾ, ਕੋਈ ਅਹੁਦਾ ਆਉਂਦਾ, ਜੇ ਤੁਸੀਂ ਨਵਾਜ਼ੇ ਗਏ ਹੋ ਤੇ ਉਹਦਾ ਉਪਯੋਗ, ਉਹਦੀ ਵਰਤੋਂ ਭਲੇ ਦੇ ਕੰਮਾਂ ਲਈ ਕਰ ਲਓ, ਬਜਾਏ ਇਹਦੇ ਕਿ ਜਿਹੜੇ ਹੇਠਾਂ ਕੰਮ ਕਰਦੇ ਨੇ ਉਹਨਾਂ ਨੂੰ ਪਰੇਸ਼ਾਨ ਕਰਨ ਦੇ, ਜਾਂ ਜਿਹੜੇ ਆਮ ਲੋਕ ਤੁਹਾਡੇ ਕੋਲ ਕੰਮ ਕਰਾਉਣ ਆਉਂਦੇ ਨੇ ਉਹਨਾਂ ਦੇ ਤੰਗ ਪਰੇਸ਼ਾਨ ਕਰਨ ਲਈ ਉਹਨਾਂ ਚੀਜ਼ਾਂ ਨੂੰ ਵਰਤੋ। ਕਹਿੰਦੇ ਨੇ ਕੁਦਰਤ ਜਦੋਂ ਇਹੋ ਅਜਿਹੇ ਕੰਮ ਕਰਵਾਉਂਦੀ ਆ ਨਾ, ਤੇ ਉਹ ਤੁਹਾਡਾ ਖਾਤਾ ਖੋਲ੍ਹਦੀ ਆ ਕਿ ਤੁਸੀਂ ਜੇ ਕਿਸੇ ਸ਼ਰੀਫ ਬੰਦੇ ਨੂੰ ਤੰਗ ਕੀਤਾ, ਕਿਸੇ ਇਮਾਨਦਾਰ ਬੰਦੇ ਨੂੰ ਤੰਗ ਕੀਤਾ, ਕਿਸੇ ਅਜਿਹੇ ਬੰਦੇ ਨੂੰ ਤੰਗ ਕੀਤਾ ਜਿਹਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ, ਤੇ ਉਹ ਤੁਹਾਡਾ ਵਹੀ ਖਾਤਾ ਜਿਹੜਾ ਹੈ ਕੁਦਰਤ ਦਾ, ਉਹ ਖੁੱਲ੍ਹ ਜਾਂਦਾ ਅਤੇ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਡੀਆਂ ਐਡ ਹੋ ਜਾਂਦੀਆਂ। ਕਦੇ ਇਹ ਨਾ ਸਮਝੋ ਕਿ ਤੁਹਾਨੂੰ ਤੁਸੀਂ ਕੋਈ ਸਭ ਤੋਂ ਉੱਤੇ ਬੈਠੇ ਹੋਏ ਨਹੀਂ ਹੋ। ਜਿੱਥੇ ਤੁਸੀਂ ਬੈਠੇ ਹੋ, ਤੁਹਾਡੇ ਉੱਤੇ ਵੀ ਕੋਈ ਬੈਠਾ ਹੈ ਔਰ ਸਾਰਿਆਂ ਤੋਂ ਉੱਤੇ ਕੁਦਰਤ ਬੈਠੀ ਹੈ, ਰੱਬ ਬੈਠਾ ਹੈ, ਪਰਮਾਤਮਾ ਬੈਠਾ ਹੋਇਆ ਹੈ। ਅਖੀਰ ਵਿੱਚ ਫੈਸਲੇ ਉਹਨੇ ਦੇਣੇ ਹੁੰਦੇ ਨੇ। ਸੋ ਉਹਨੇ ਕਦੋਂ ਅਤੇ ਕਿਵੇਂ ਫੈਸਲਾ ਦੇ ਦੇਣਾ, ਉਹ ਕੋਈ ਪਤਾ ਨਹੀਂ। ਚਲਾਕੀਆਂ ਬਹੁਤੀ ਵਾਰ ਚੱਲਦੀਆਂ ਨਹੀਂ। ਕਹਿੰਦੇ ਨੇ ਕਾਠ ਦੀ ਹਾਂਡੀ ਜਿਹੜੀ ਆ ਨਾ, ਉਹ ਵਾਰ-ਵਾਰ ਨਹੀਂ ਚੜ੍ਹਦੀ। ਚਲਾਕੀਆਂ ਜਿਹੜੀਆਂ ਨੇ ਉਹ ਵਾਰ-ਵਾਰ ਨਹੀਂ ਚੜ੍ਹਦੀ ਚੱਲਦੀਆਂ। ਚਲਾਕੀਆਂ ਜਿਹੜੀਆਂ ਨੇ ਉਹ ਇੱਕ ਜਗ੍ਹਾ ਦੇ ਉੱਤੇ ਆ ਕੇ ਤੁਹਾਨੂੰ ਨੁਕਸਾਨ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਇਹ ਕਦੇ ਨਹੀਂ ਹੁੰਦਾ ਹੈਗਾ ਕਿ ਤੁਹਾਡੇ ਕੋਲ ਰੁਤਬਾ ਅਤੇ ਤੁਹਾਡੀਆਂ ਚਲਾਕੀਆਂ ਵੀ ਚੱਲਣਗੀਆਂ ਅਤੇ ਤੁਹਾਡੀ ਜ਼ੋਰ ਅਜ਼ਮਾਈ ਜਿਹੜੀ ਹੈ, ਤੁਹਾਡਾ ਜ਼ੋਰ, ਤੁਹਾਡੇ ਰੁਤਬੇ ਦਾ ਜਿਹੜਾ ਸਾਰਾ ਕੁਛ ਉਹ ਚੱਲੇਗਾ। ਇੱਕ ਵਕਤ ਅਜਿਹਾ ਆਏਗਾ ਜਦੋਂ ਸਾਰਾ ਕੁਛ ਜਿਹੜਾ ਹੈ ਉਹ ਤੁਹਾਡੇ ਨਾਲ ਵੀ ਉਹ ਕੁਛ ਹੋਣਾ ਸ਼ੁਰੂ ਹੋ ਜਾਏਗਾ ਜੋ ਤੁਸੀਂ ਦੂਸਰਿਆਂ ਦੇ ਨਾਲ ਕੀਤਾ ਹੁੰਦਾ। ਇਹਦੇ ਨਾਲ ਹੀ ਜਦੋਂ ਤੁਸੀਂ ਘੱਟ ਕੈਲੀਬਰ ਵਾਲੇ ਬੰਦੇ ਜਿਹੜੇ ਨੇ, ਬੱਚੇ ਜਿਹੜੇ ਨੇ, ਉਹਨਾਂ ਨੂੰ ਪ੍ਰਮੋਟ ਵੀ ਜੇ ਕਰਨਾ ਹੈ, ਉਹਨਾਂ ਨੂੰ ਇੱਕ ਹੱਦ ਤੱਕ ਜਿਹੜਾ ਸਮਝਾ ਕੇ ਜਾਂ ਉਹਨਾਂ ਨੂੰ ਟ੍ਰੇਨਡ ਕਰਕੇ ਜਾਂ ਕੁਛ ਵੀ ਜਿਹੜਾ ਹੈ ਉਹ ਕਰੋ। ਇਹਦੇ ਨਾਲ ਹੀ ਜਦੋਂ ਤੁਸੀਂ ਦੂਸਰਿਆਂ ਲੋਕਾਂ ਨੂੰ ਤੰਗ ਕਰਦੇ ਹੋ, ਤੁਸੀਂ ਇੱਕ ਪਬਲਿਕ ਡੀਲਿੰਗ ਦੇ ਵਿੱਚ ਬੈਠੇ ਹੋ, ਹਰ ਰੋਜ਼ ਤੁਹਾਡੇ ਕੋਲ ਲੋਕ ਕੰਮ ਕਰਾਉਣ ਆਉਂਦੇ ਨੇ, ਜਿਹੜੀ ਕੁਰਸੀ 'ਤੇ ਬੈਠੇ ਹੋ ਉਹ ਲੋਕਾਂ ਦੇ ਟੈਕਸਾਂ ਦੇ ਪੈਸੇ ਦੇ ਨਾਲ ਉਸ ਕੁਰਸੀ ਦੇ ਮਹੀਨੇ ਦੇ ਬਾਅਦ ਤਨਖਾਹ ਆਉਂਦੀ ਹੈ, ਜਾਂ ਤੁਹਾਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਮਿਲਦੀ ਹੈ, ਜਾਂ ਤੁਹਾਨੂੰ ਫੈਸਿਲਿਟੀਆਂ ਅਤੇ ਸਹੂਲਤਾਂ ਮਿਲਦੀਆਂ ਨੇ। ਅਤੇ ਤੁਹਾਨੂੰ ਮੈਨੂੰ ਲੱਗਦਾ ਕਿ ਕੋਈ ਹੱਕ ਹੀ ਨਹੀਂ ਬਣਦਾ ਕਿਸੇ ਵੀ ਉਸ ਰੁਤਬੇ 'ਤੇ ਬੈਠੇ ਨੂੰ, ਉਸ ਅਹੁਦੇ 'ਤੇ ਬੈਠੇ ਨੂੰ ਕਿ ਉਹ ਕਿਸੇ ਨੂੰ ਤੰਗ ਕਰੇ, ਕਿਸੇ ਨੂੰ ਪਰੇਸ਼ਾਨ ਕਰੇ, ਕਿਸੇ ਦੇ ਨਾਲ ਗਲਤ ਵਿਹਾਰ ਕਰੇ, ਦੁਰਵਿਵਹਾਰ ਕਰੇ। ਜਦੋਂ ਤੁਸੀਂ ਅਜਿਹਾ ਕਰਦੇ ਹੋ, ਜਿਹੜਾ ਦੂਸਰਾ ਤੰਗ ਹੁੰਦਾ ਉਹ ਦੁਆਵਾਂ ਦੇ ਕੇ ਨਹੀਂ ਜਾਂਦਾ, ਔਰ ਇਹਦੇ ਨਾਲ ਹੀ ਤੁਸੀਂ ਆਪਣਾ ਖਾਤਾ ਖੋਲ੍ਹ ਲੈਂਦੇ ਹੋ, ਔਰ ਕੁਦਰਤ ਉਹਦਾ ਅੰਜਾਮ ਕਿਸੇ ਨਾ ਕਿਸੇ ਵੇਲੇ ਆ ਕੇ ਜ਼ਰੂਰ ਦੇਵੇਗੀ। ਕਦੇ ਨਾ ਚਾ ਭੁੱਲੋ ਕਿ ਕੁਦਰਤ ਤੁਹਾਨੂੰ ਮਾਫ ਕਰੇਗੀ। ਚਲਾਕੀਆਂ ਵਾਲੇ ਕਈ ਵਾਰੀ ਫਾਇਦਾ ਚੁੱਕ ਜਾਂਦੇ ਨੇ, ਪਰ ਕਿੰਨੀਆਂ ਚਲਾਕੀਆਂ ਦਾ ਫਾਇਦਾ ਹੋਵੇਗਾ। ਕੁਦਰਤ ਇਮਾਨਦਾਰ ਬੰਦੇ ਨੂੰ ਕਦੇ ਵੀ ਵਾਂਝਾ ਨਹੀਂ ਰੱਖਦੀ। ਕਹਿੰਦੇ ਕੁਦਰਤ ਦੇ ਘਰ ਦੇਰ ਹੈ ਅੰਧੇਰ ਨਹੀਂ, ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਰੱਬ ਫੈਸਲਾ ਕਰੇਗਾ ਔਰ ਇਮਾਨਦਾਰ ਬੰਦੇ ਦੀ ਇਮਾਨਦਾਰੀ ਜਿਹੜੀ ਹੈ ਉਹ ਰੰਗ ਵੀ ਲਿਆਏਗੀ, ਔਰ ਉਹਨੂੰ ਉਹਦਾ ਜਿਹੜਾ ਜੋ ਵੀ ਇਨਾਮ ਮਿਲਣਾ ਜਾਂ ਉਹਦਾ ਫਲ ਮਿਲਣਾ ਉਹ ਮਿਲੇਗਾ। ਇਹ ਨਹੀਂ ਹੋ ਸਕਦਾ ਕਿ ਉਹਨੂੰ ਫਲ ਨਾ ਮਿਲੇ, ਇਹ ਨਹੀਂ ਹੋ ਸਕਦਾ ਕਿ ਉਹਦੇ ਉੱਤੇ ਇੰਨੀਆਂ ਜ਼ਿਆਦਤੀਆਂ ਹੋਣ ਕਿ ਕੁਦਰਤ ਉਹਨੂੰ ਉਹਦੇ ਬੰਦੇ ਤੋਂ ਛੁਡਾਵੇ ਨਾ। ਜਿਹੜਾ ਜ਼ਿਆਦਤੀਆਂ ਕਰਦਾ ਉਹ ਕਿਤੇ ਨਾ ਕਿਤੇ ਕੁਦਰਤ ਉਹਨੂੰ ਸਜ਼ਾ ਨਾ ਦੇਵੇ, ਅਖੀਰ 'ਚ ਉਹ ਸਜ਼ਾ ਭੋਗ ਕੇ ਜਾਏਗਾ, ਉਹਨੂੰ ਸਜ਼ਾ ਮਿਲੇਗੀ। ਹਮੇਸ਼ਾ ਇੱਕ ਚੇਨ ਬਣਦੀ ਹੈ, ਹਰ ਇੱਕ ਦੇ ਉੱਤੇ ਕੋਈ ਉਹਦਾ ਅਫਸਰ ਹੁੰਦਾ ਹੈ। ਇਹ ਜ਼ਰੂਰੀ ਨਹੀਂ ਤੁਸੀਂ ਹਰ ਅਫਸਰ ਦੇ ਨਾਲ ਉਵੇਂ ਦਾ ਰਹੋਗੇ, ਤੁਸੀਂ ਹਰ ਕਿਸੇ ਦੇ ਨਾਲ ਜਿਹੜਾ ਹੈ ਚਲਾਕੀ ਮਾਰ ਕੇ ਸਾਫ਼ ਨਿਕਲ ਜਾਓਗੇ। ਕਿਤੇ ਉਵੇਂ ਕਰੋ, ਤੁਸੀਂ ਬੰਦੇ ਨੂੰ ਬੇਵਕੂਫ ਬਣਾ ਸਕਦੇ ਹੋ, ਬੰਦੇ ਨੂੰ ਤੰਗ ਕਰ ਸਕਦੇ ਹੋ, ਕੁਦਰਤ ਦੇ ਅੱਗੇ ਤੁਸੀਂ ਨੰਗੇ ਹੋ, ਕੁਦਰਤ ਦੇ ਹਿਸਾਬ ਦੇ ਅੱਗੇ ਤੁਸੀਂ ਖੋਖਲੇ ਸਿੱਧ ਹੁੰਦੇ ਹੋ। ਸੋ ਕੁਦਰਤ ਤੋਂ ਡਰੋ। ਕੁਦਰਤ ਨੇ ਜੋ ਕਰਨਾ ਹੈ, ਰੱਬ ਨੇ ਜੋ ਕਰਨਾ ਹੈ, ਉਹ ਤੁਹਾਡੇ ਵਿਹਾਰ ਦਾ ਜਿਹੜਾ ਜੋ ਤੁਸੀਂ ਕਰਦੇ ਹੋ ਲੋਕਾਂ ਨਾਲ, ਉਹਦਾ ਫਲ, ਉਹਦੇ ਫੈਸਲੇ, ਉਹਦੇ ਨੰਬਰ, ਉਹਦਾ ਸਾਰਾ ਕੁਛ ਲੱਗੇਗਾ। ਇਹਦੇ 'ਤੇ ਵਿਚਾਰ ਜ਼ਰੂਰ ਕਰਿਓ। ਸੋ ਜਦੋਂ ਵੀ ਤੁਹਾਨੂੰ ਰੁਤਬਾ ਮਿਲਦਾ, ਕੋਈ ਅਹੁਦਾ ਮਿਲਦਾ, ਉਹਦੇ 'ਤੇ ਇਮਾਨਦਾਰੀ ਨਾਲ ਕੰਮ ਕਰੋ।
ਜਿਹੜੀਆਂ ਇਸ ਵੇਲੇ ਜੋ ਕੁਛ ਵੀ ਅਸੀਂ ਭੁਗਤ ਰਹੇ ਹਾਂ ਜਾਂ ਜੋ ਸਿਸਟਮ ਜਿਹੜਾ ਉਲਝਿਆ ਜਾਂ ਰਿਸ਼ਤੇ ਉਲਝੇ, ਜੋ ਵੀ ਜਿੱਥੇ ਵੀ ਸਿਸਟਮ ਖਰਾਬ ਹੋਇਆ, ਉਹ ਕਿਤੇ ਨਾ ਕਿਤੇ ਇਹ ਜਿਹੜੀ ਹੈ ਮਿਸਯੂਜ਼ ਹੈ, ਰਿਸ਼ਵਤਖੋਰੀ ਹੈ, ਅਹੁਦਿਆਂ ਦੀ ਦੁਰਵਰਤੋਂ ਹੈ, ਪੈਸੇ ਦਾ ਲਾਲਚ ਜ਼ਿਆਦਾ ਵਧਿਆ, ਇਹ ਸਾਰੀਆਂ ਉਹਨਾਂ ਚੀਜ਼ਾਂ ਦੇ ਰਿਜ਼ਲਟ ਨੇ। ਸੋ ਇਹਨਾਂ ਤੋਂ ਬਚੋ ਤਾਂ ਕਿ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਕੋਈ ਚੰਗਾ ਦੇ ਕੇ ਜਾਈਏ, ਕਿਉਂਕਿ ਜਦੋਂ ਅਗਲੀਆਂ ਪੀੜ੍ਹੀਆਂ ਦੇਖਣਗੀਆਂ ਕਿ ਸਾਡੇ ਸਾਡੇ ਤੋਂ ਪਹਿਲੀ ਪੀੜ੍ਹੀ ਨੇ ਕੀ ਕੀਤਾ, ਅਤੇ ਫਿਰ ਜੋ ਸਾਡਾ ਹਸ਼ਰ ਕਰਨਗੀਆਂ, ਉਹ ਸੋਚ ਕੇ ਇੱਕ ਵਾਰੀ ਫਿਰ ਅਗਲੇ ਕੰਮ ਸ਼ੁਰੂ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।